ਨਵਾਂਸ਼ਹਿਰ ਵਿੱਚ ਜਨਤਾ ਦੀ ਸਹੂਲਤ ਲਈ ਪਾਸਪੋਰਟ ਨਾਲ ਸੰਬੰਧਿਤ ਸੇਵਾਵਾਂ ਲਈ 3 ਦਿਨਾਂ ਮੋਬਾਈਲ ਵੈਨ ਕੈਂਪ ਦਾ ਆਯੋਜਨ ਕੀਤਾ ਗਿਆ ਸੀ, ਜੋ ਅੱਜ ਸਮਾਪਤ ਹੋ ਗਿਆ। ਇਹ ਮੋਬਾਈਲ ਵੈਨ ਸੇਵਾਵਾਂ ਜਲੰਧਰ ਆਰਪੀਓ ਦੁਆਰਾ ਦਿੱਤੀਆਂ ਗਈਆਂ ਸਨ। ਮੋਬਾਈਲ ਵੈਨ ਕੈਂਪ ਲੋਕਾਂ ਦਾ ਸਮਾਂ ਬਚਾਉਣ ਲਈ ਲਗਾਇਆ ਗਿਆ ਸੀ ਅਤੇ ਲੋਕਾਂ ਨੇ ਵੀ ਇਸ ਕੈਂਪ ਦਾ ਲਾਭ ਉਠਾਇਆ। ਹਾਲਾਂਕਿ ਸੰਸਦ ਮੈਂਬਰ ਮਨੀਸ਼ ਤਿਵਾੜੀ ਨੇ ਪਾਸਪੋਰਟ ਦਫ਼ਤਰ ਖੋਲ੍ਹਣ ਲਈ ਨਵਾਂ ਸ਼ਹਿਰ ਪੋਸਟ ਆਫਿਸ ਦੇ ਕੋਲ ਕਮਰਾ ਵੀ ਬਣਾਇਆ ਸੀ, ਪਰ ਦਫ਼ਤਰ ਅਜੇ ਤੱਕ ਨਹੀਂ ਖੁੱਲ੍ਹਿਆ। ਨਵਾਂਸ਼ਹਿਰ ਜ਼ਿਲ੍ਹੇ ਦੇ ਲੋਕਾਂ ਨੂੰ ਆਪਣੇ ਪਾਸਪੋਰਟ ਸੰਬੰਧੀ ਕੋਈ ਵੀ ਕੰਮ ਕਰਾਉਣ ਲਈ ਜਲੰਧਰ ਜਾਣਾ ਪੈਂਦਾ ਹੈ।
ਸਰ, ਆਪਣਾ ਨਾਮ ਕੀ ਹੈ?
ਮੇਰਾ ਨਾਮ ਇਨਕਲਾਬ ਸਿੰਘ ਹੈ।
ਤੁਸੀਂ ਪਾਸਪੋਰਟ ਸੇਵਾ ਦੇ ਇੱਥੇ ਕੈਂਪ ਲਾ ਰਹੇ ਹੋ 2-3 ਦਿਨ ਸੇ ਲਗਾਤਾਰ, ਕਿੰਨਾ ਕੁ ਰੁਝਾਨ ਮਿਲ ਰਿਹਾ, ਕੀ ਹੋ ਰਿਹਾ?
ਹਾਂ, ਲੋਕ ਕਾਫੀ ਆ ਰਹੇ ਨੇ ਔਰ ਲੋਕਾਂ ਦਾ ਕੰਮ ਵੀ ਹੋ ਕੇ ਜਾ ਰਿਹਾ ਵਾ। ਮੈਕਸਿਮਮ ਅਸੀਂ ਲੋਕਾਂ ਦਾ ਪ੍ਰੋਸੈਸ ਕੇਸ ਕਰਕੇ ਭੇਜ ਰਹੇ ਹਾਂ। ਔਰ ਪਹਿਲੇ ਦਿਨ 27 ਐਪਲੀਕੇਸ਼ਨਸ ਆਈਆਂ ਸੀ, ਸੈਕੰਡ ਡੇ ਫੁੱਲ 30 ਔਰ ਅੱਜ ਵੀ ਫੁੱਲ। ਕੱਲ 24 ਐਪਲੀਕੇਸ਼ਨਸ ਪ੍ਰੋਸੈਸ ਹੋਈਆਂ ਸੀ ਔਰ ਅੱਜ ਹੁਣ ਤੱਕ ਸਾਡੇ ਕੋਲ ਜਿਹੜੀਆਂ ਨੇ 16 ਐਪਲੀਕੇਸ਼ਨਸ ਪ੍ਰੋਸੈਸ ਹੋ ਚੁੱਕੀਆਂ ਨੇ ਔਰ ਸ਼ਾਮ ਤੱਕ ਜਿਹੜੇ ਵੀ ਐਪਲੀਕੈਂਟਸ ਆਣਗੇ, ਉਹਨਾਂ ਦਾ ਵੀ ਆਪਾਂ ਜਿਹੜਾ ਕੇਸ ਪ੍ਰੋਸੈਸ ਕਰਕੇ ਫਾਈਲ ਸਬਮਿਟ ਕਰਾਂਗੇ।
ਟਾਈਮਿੰਗ ਕੀ ਹੈ?
ਟਾਈਮਿੰਗ ਸਰ ਸਵੇਰੇ 9 ਵਜੇ ਤੋਂ ਲੈ ਕੇ ਤੇ 4 ਵਜੇ ਤੱਕ ਹੁੰਦੇ ਨੇ ਇੱਥੇ।
ਦੁਬਾਰਾ ਵੀ ਫਿਰ ਪਾਸਪੋਰਟ ਕੈਂਪ ਲੱਗੂਗਾ ਇੱਥੇ ਲਗਾਤਾਰ?
ਦੁਬਾਰਾ ਪੋਸਿਬਿਲਿਟੀ ਹੈ, ਜਿਸ ਤਰ੍ਹਾਂ ਵੀ ਆਰਡਰਸ ਆਣਗੇ ਸਾਨੂੰ ਗਵਰਨਮੈਂਟ ਆਫ ਇੰਡੀਆ ਤੋਂ, ਡਿਪਾਰਟਮੈਂਟ ਦੇ ਸਾਡੇ ਆਫੀਸਰਸ ਜਦੋਂ ਵੀ ਰੋਟੇਸ਼ਨ ਵਾਈਜ਼ ਵੈਨ ਭੇਜਦੇ ਨੇ, ਕਦੀ ਗੁਰਦਾਸਪੁਰ, ਕਦੀ ਕਪੂਰਥਲੇ, ਹੁਣ ਇਸ ਵਾਰ ਅਸੀਂ ਇੱਥੇ ਨਵਾਂ ਸ਼ਹਿਰ ਆਏ ਸੀ ਜੀ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਜਿਹੜਾ ਖੱਜਲ ਖੁਆਰ ਨਾ ਹੋਵੇ ਉਸਕੇ ਲਈ?
ਹਾਂ, ਬਸ ਮੈਂ ਇਹੀ ਕਹਿਣਾ ਚਾਹੂੰਗਾ ਕਿ ਆਪਣੇ ਡਾਕੂਮੈਂਟ ਸਾਰੇ ਕੰਪਲੀਟ ਓਰੀਜਨਲ ਨਾਲ ਲੈ ਕੇ ਆਣ ਔਰ ਇੱਕ ਇੱਕ ਉਹਦੀ ਸਾਫ਼-ਸਾਫ਼ ਫੋਟੋਕਾਪੀ ਕਰਵਾ ਕੇ ਰੱਖਣ, ਤਾਂ ਡਾਕੂਮੈਂਟਸ ਜਿਹੜੇ ਆ ਉਹ ਪਾਸਪੋਰਟ ਦੇ ਨਾਲ ਜਿਹੜੇ ਮੈਚ ਹੋਣੇ ਚਾਹੀਦੇ ਨੇ, ਸਪੈਲਿੰਗਸ ਵਗੈਰਾ। ਅਗਰ ਕੋਈ ਕਰੈਕਸ਼ਨ ਹੋਣ ਵਾਲੀ ਹੈ ਤਾਂ ਪਹਿਲੇ ਹੀ ਕਰਾ ਲੈਣੀ ਚਾਹੀਦੀ ਹੈ।
ਫਿੰਗਰ ਵੀ ਇੱਥੇ ਹੁੰਦੀ, ਸਭ ਕੁਝ ਇੱਥੇ ਹੁੰਦਾ?
ਹਾਂਜੀ, ਫਿੰਗਰਪ੍ਰਿੰਟਸ ਵੀ ਹੁੰਦੇ ਨੇ, ਫਾਈਲ ਨੰਬਰ ਜਨਰੇਟ ਹੋ ਜਾਂਦਾ ਹੈ, ਵੈਰੀਫਿਕੇਸ਼ਨ ਇਸ਼ੂ ਹੋ ਜਾਂਦੀ ਹੈ। 2-3 ਦਿਨ ਚ ਵੈਰੀਫਿਕੇਸ਼ਨ ਹੋਣ ਤੋਂ ਬਾਅਦ 15 ਤੋਂ 20 ਦਿਨ ਦੇ ਵਿੱਚ ਵਿੱਚ ਪਾਸਪੋਰਟ ਆ ਜਾਂਦਾ ਹੈ।
ਹਾਂ।
ਸਹੀ ਹੈ ਜੀ, ਇਹ ਬਹੁਤ ਸਹੀ ਹੈ ਕੰਮ ਗੌਰਮੈਂਟ ਦਾ, ਲੋਕਲ ਵਾ ਇਹ। ਕੈਂਪ ਦੇ ਨਾਲ ਆਪਾਂ ਨੂੰ ਬੈਨੀਫਿਟ ਹੋਇਆ ਬਹੁਤ ਆਉਣ ਜਾਣ ਦਾ।
ਬਚ ਗਿਆ ਟਾਈਮਿੰਗ।
ਜਲੰਧਰ ਜਾਣਾ ਪੈਂਦਾ ਸੀ।
ਹਾਂ, ਹੁਣ ਇੱਥੇ ਹੀ ਗਿਆ ਉਹ, ਇੱਥੇ ਵੀ ਇਹ ਚਾਹੀਦਾ।
ਚਾਹੀਦਾ।
ਹਾਂ, ਪੱਕੇ ਤੌਰ 'ਤੇ।
ਹੁਣ 3 ਦਿਨ ਕੈਂਪ ਲੱਗਿਆ ਆ, ਤੁਸੀਂ ਬਣਵਾਣੇ ਆਏ ਪਾਸਪੋਰਟ?
ਹਾਂਜੀ ਹਾਂਜੀ।
ਵਧੀਆ ਲੱਗਿਆ ਤੁਹਾਨੂੰ?
ਵਧੀਆ ਜੀ, ਮਿੰਟੋ ਮਿੰਟ ਹੀ ਹੋ ਗਿਆ ਕੰਮ, ਜਾਣ ਆਉਣ ਦਾ ਬਚ ਗਿਆ ਟਾਈਮ।
ਸਰਕਾਰ ਨੂੰ ਪਰਮਾਨੈਂਟ ਕਰਨਾ ਚਾਹੀਦਾ।
ਹਾਂ, ਪਰਮਾਨੈਂਟ ਆਵੇ, ਠੀਕ ਰਹਿੰਦਾ।
ਠੀਕ ਹੈ।
ਸਰਬਜੀਤ ਕੌਰ।
ਕੀ ਕਹਿਣਾ ਚਾਹੁੰਦੇ ਤੁਸੀਂ, ਪਾਸਪੋਰਟ ਬਣਵਾਉਣੇ ਅੱਜ ਨਵੇਂ ਸਰ ਆਏ, ਕੈਂਪ ਲੱਗਿਆ ਸੀ?
ਵਧੀਆ ਲੱਗਾ, ਚੰਗਾ ਲੱਗਾ ਕਿ ਲੋਕਲੀ ਆਪਣਾ ਕੰਮ ਹੋ ਗਿਆ, ਟਾਈਮ ਬਚ ਗਿਆ ਜਾਣ ਦਾ। ਤੇ ਮੇਰੇ ਹਿਸਾਬ ਨਾਲ ਪੱਕੇ ਤੌਰ ਤੇ ਵੀ ਇੱਥੇ ਹੋਣਾ ਚਾਹੀਦਾ ਆਪਣੇ ਨਵੇਂ ਸ਼ਹਿਰ ਵਿੱਚ ਸਿਸਟਮ, ਤੇ ਬਹੁਤ ਚੰਗਾ ਲੱਗਾ।
ਜਲੰਧਰ ਜਾਣ ਦਾ ਟਾਈਮ
ਬਚ ਗਿਆ ਆਪਣਾ, ਹਾਂਜੀ, ਵੇਸਟ ਹੋਣ ਤੋਂ ਬਚ ਗਿਆ, ਹਾਂ।
ਕਿੰਨਾ ਸਮਾਂ ਲੱਗਿਆ ਤੁਹਾਨੂੰ ਅੰਦਰ ਨੂੰ?
ਲੱਗ ਹੀ ਗਿਆ 15 ਕੁ ਮਿੰਟ ਮਤਲਬ।
15 ਮਿੰਟ।
ਹਾਂ, 15 ਕੁ ਮਿੰਟ ਲੱਗ ਗਏ।
ਇਹ 15 ਮਿੰਟ ਵਾਸਤੇ ਸਵੇਰ ਸ਼ਾਮ ਤੱਕ ਜਾਣਾ ਪੈਂਦਾ।
ਹਾਂਜੀ ਹਾਂਜੀ, ਪੂਰਾ ਦਿਨ ਖਰਾਬ ਹੋ ਜਾਣਾ ਸੀਗਾ। ਹਾਂ, ਆਪਣਾ ਇੱਥੇ ਲੋਕਲ ਵਧੀਆ ਕੰਮ ਹੋ ਗਿਆ।
ਪਰਮਾਨੈਂਟ ਹੋਣਾ ਚਾਹੀਦਾ।
ਹਾਂਜੀ ਹਾਂਜੀ, ਹਾਂ, ਬਹੁਤ ਵਧੀਆ, ਹਾਂ ਸਰਵਿਸ।